ਆਜ਼ਾਦੀ ਨੂੰ ਬੇਸ਼ੱਕ ਲੰਮਾ ਸਮਾਂ ਹੋ ਗਿਆ ਏ ਤੇ ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਤੇ ਦੂਸਰੇ ਪਾਸੇ ਵੱਡੇ ਵੱਡੇ ਮੰਤਰੀਆਂ ਨੇ ਵੀ ਦਾਅਵੇ ਕੀਤੇ ਕਿ ਅਸੀਂ ਕਰੋੜਾਂ ਦਾ ਕੰਮ ਕਰਵਾਇਆ, ਪਰ ਇਹ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਹੋ ਜਾਣਾ ਜਦੋਂ ਲੋਹਾਰਾ ਤੇ ਬੁਲਾਰਾ ਪਿੰਡ ਨੂੰ ਜੋੜਨ ਵਾਲੇ ਇਸ ਪੁਲ ਤੋਂ ਹੁਣ ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਭਾਰੀ ਵਾਹਨ ਗੁਜ਼ਰਦੇ। ਲੋਕਾਂ ਕੋਲੋਂ ਮਿਲੀ ਜਾਣਕਾਰੀ ਮੁਤਾਬਕ ਜੋ ਕਿ ਕਈ ਸਾਈਕਲ ਅਤੇ ਗੱਡੀਆਂ ਦੇ ਲੰਘਣ ਲਈ ਬਣਾਇਆ ਗਿਆ ਸੀ ਤੇ ਇਹ ਪੁਲ ਤਕਰੀਬਨ 100 ਸਾਲ ਪੁਰਾਣਾ ਹੋ ਚੁੱਕਿਆ। ਸਥਾਨਕ ਲੋਕਾਂ ਤੇ ਰਾਹਗੀਰਾਂ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਫੋਕਲ ਪੁਆਇੰਟ ਗਿਆਸਪੁਰਾ 'ਚ ਬਣੀਆਂ ਫੈਕਟਰੀਆਂ 'ਚ ਮਾਲ ਲੈ ਕੇ ਜਾਣ ਵਾਲੇ ਵਾਹਨ ਵੀ ਇੱਥੋਂ ਲੰਘਦੇ, ਜੋ ਹਮੇਸ਼ਾ ਖਤਰੇ ਦੀ ਘੰਟੀ ਬਣੇ ਰਹਿੰਦੇ।
ਨਹਿਰ ਦੇ ਪੁਲ ਦੀ ਗੱਲ ਕੀਤੀ ਹੈ ਕਿ ਇੱਥੇ ਬਹੁਤ ਵੱਡੀ ਸਮੱਸਿਆ ਟ੍ਰੈਫਿਕ ਦੀ ਜਿਹੜੀ ਹੈ, ਕਿਉਂਕਿ ਇਹ ਇੱਕ ਬਾਈਪਾਸ ਆ ਰਿਹਾ ਹੈ ਲਾਡੋਵਾਲ ਤੋਂ ਯੂਨੀਵਰਸਿਟੀ ਦੇ ਉੱਪਰ ਦੀ ਹੁੰਦਾ ਹੋਇਆ। ਇਹ ਫਿਰੋਜ਼ਪੁਰ ਰੋਡ ਕ੍ਰਾਸ ਕਰਕੇ ਅੱਗੇ ਗਿੱਲਾਂ ਪਿੰਡ ਦੇ ਵਿੱਚ ਦੀ ਇਹ ਇੱਥੇ ਜਿਹੜਾ ਬਾਈਪਾਸ ਆਉਣਾ ਹੈ ਔਰ ਇਹ ਬਹੁਤ ਤੇਜ਼ੀ ਨਾਲ ਜਿਹੜਾ ਬਾਈਪਾਸ ਬਣ ਰਿਹਾ ਹੈ। ਇਹ ਗਲਾਡਾ ਵੱਲੋਂ ਇਹ ਜਿਹੜੇ ਪੁਲ ਵੀ ਜਿਹੜੇ ਨੇ ਇਹ ਡਬਲ ਮਨਜ਼ੂਰ ਕੀਤਾ ਗਿਆ ਹੈ ਤਾਂ ਕਿ ਇੱਥੇ ਜਿਹੜੀ ਟ੍ਰੈਫਿਕ ਬਹੁਤ ਇਕੱਠੀ ਹੋਣੀ ਆ। ਨਵੇਂ ਡਿਜ਼ਾਈਨ ਦੇ ਨਾਲ ਜਿਹੜਾ ਬਣਾਇਆ ਗਿਆ। ਆਉਣ ਵਾਲੇ ਸਮੇਂ ਵਿੱਚ ਜਿਉਂ ਜਿਉਂ ਸੜਕ ਬਣਦੀ ਆਉਂਦੀ ਹੈ, ਨੇੜੇ ਲੱਗਦੀ ਹੈ, ਔਰ ਪੁਲ ਵੀ ਜਿਹੜਾ ਜਲਦੀ ਬਣ ਜਾਏਗਾ। ਔਰ ਪਿਛਲੇ ਸਮੇਂ ਜਦੋਂ ਅਸੀਂ ਇਹ ਸੜਕ ਬਣਾਈ ਹੈ ਜਿਹੜੀ ਸ਼ਿਮਲਾਪੁਰੀ ਵਾਲੀ ਨਹਿਰ ਵਾਲੀ, ਉਦੋਂ ਸਾਡੇ ਮੇਅਰ ਸਾਹਿਬ ਔਰ ਗਲਾਡਾ ਦੇ ਅਫਸਰ ਵੀ ਉੱਥੇ ਸਾਰੇ ਆਏ ਸੀਗੇ। ਉਦੋਂ ਸਾਰਾ ਇਹ ਪੁਲ ਬਾਰੇ ਡਿਸਕਸ਼ਨ ਹੋਈ ਆ ਔਰ ਇਹ ਪੁਲ ਬਣ ਕੇ ਬਹੁਤ ਜਲਦੀ ਜਿਹੜਾ ਪਬਲਿਕ ਨੂੰ ਦਿੱਤਾ ਜਾਊਗਾ ਤਾਂ ਕਿ ਜਿਹੜੀ ਸਮੱਸਿਆ ਨਾ ਹੱਲ ਹੋ ਸਕੇ। ਕਿਉਂਕਿ ਪਹਿਲਾਂ ਈਸ਼ਰਾਂ ਦਾ ਪੁਲ ਬਣਾਇਆ, ਉੱਥੇ ਕਾਫੀ ਜਿਹੜੀ ਟ੍ਰੈਫਿਕ ਕੰਟਰੋਲ ਹੋਈ। ਫਿਰ ਜਸਪਾਲ ਬਾਂਗਰ ਦਾ ਪੁਲ ਜਿਹੜਾ ਬਣਾਇਆ, ਉਹਦੇ ਨਾਲ ਵੀ ਜਿਹੜਾ ਇੰਡਸਟਰੀ ਨੂੰ ਲੱਗਦਾ ਸੀਗਾ, ਕਾਫੀ ਸਮੱਸਿਆ ਜਿਹੜੀ ਹੱਲ ਹੋਈ ਆ। ਹੋਰ ਵੀ ਕਿਉਂਕਿ ਆਉਣ ਵਾਲੇ ਸਮੇਂ 'ਚ ਇਹ ਪੁਲ ਬਣ ਕੇ ਸਾਰਾ ਜਦੋਂ ਮੁਕੰਮਲ ਹੋ ਜਾਊਗਾ, ਫਿਰ ਬਿਲਕੁਲ ਟ੍ਰੈਫਿਕ ਦੀ ਸਮੱਸਿਆ ਜਿਹੜੀ ਖਤਮ ਹੋ ਜਾਊਗੀ ਔਰ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ।
ਦਾ ਸਵੇਰੇ ਸ਼ਾਮ ਜਾਮ ਲੱਗਦਾ ਇਹਦੇ ਤੇ ਬਹੁਤ ਜ਼ਿਆਦਾ।
ਕਿੰਨੀ ਕੁ ਖਸਤਾ ਹਾਲਤ ਹੈ ਇਹਦੀ?
ਪੁਲ ਛੋਟਾ ਵਾ, ਪੁਲ ਇਹ ਪੁਰਾਣਾ ਬਣਿਆ ਹੋਇਆ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਦੇਖਦੇ ਪੁਲ ਬਣੇ ਹੋਏ ਨੂੰ?
ਉਹ ਅਸੀਂ ਤਾਂ ਜਿਉਂ ਜੰਮੇ ਪਲੇ ਉਦੋਂ ਦਾ ਇਦਾਂ ਹੀ ਆ ਇਹ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਇੱਥੇ ਹੀ ਆ ਜੀ, ਲੋਕਲ ਹੀ ਆ, ਲੁਧਿਆਣੇ ਦੇ ਹੀ।
ਤੇ ਕੀ ਮੰਗ ਕਰਦੇ ਹੋ?
ਇਹ ਪੁਲ ਜਲਦੀ ਤੋਂ ਜਲਦੀ ਬਣਾਇਆ ਜਾਵੇ ਇਹਨੂੰ।
ਕਦੀ ਨਹਿਰੀ ਵਿਭਾਗ ਜਾਂ ਕਿਸੇ ਲੀਡਰ ਨੇ ਇਹਦੀ ਸਾਰ ਲਈ ਆ ਕੇ, ਕਦੀ ਦੇਖਿਆ ਤੁਸੀਂ?
ਪਤਾ ਨਹੀਂ ਜੀ, ਅਸੀਂ ਨਹੀਂ ਕਦੀ ਦੇਖਿਆ ਕੁਛ।
ਤੁਸੀਂ ਆਪ ਹੀ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ ਜੀ ਕਿੱਦਾਂ ਟੁੱਟਿਆ ਪਿਆ ਸਾਰਾ ਪੁਲ। ਤਾਰਾਂ ਵੀ ਟੁੱਟੀਆਂ ਪਈਆਂ ਨੇ ਜਿਹੜੀਆਂ ਇੱਥੇ ਆਂਦੀਆਂ ਪਈਆਂ ਨੇ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਟਾਈਮ ਕੋਈ ਨਾ ਕੋਈ ਇੱਥੇ ਹਾਦਸਾ ਹੋ ਰਿਹਾ, ਕਿਉਂਕਿ ਕਾਫੀ ਟਾਈਮ ਪੁਰਾਣਾ ਇਹ ਪੁਲ ਆ ਜੀ, ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖਦੇ ਹੋ ਜੀ।
ਕਦੀ ਕਦੀ ਕੋਈ ਦੇਖਿਆ ਵੀ ਕੋਈ ਨਹਿਰੀ ਵਿਭਾਗ ਵਾਲਾ ਜਾਂ ਕੋਈ ਸਥਾਨਕ ਕੋਈ MLA ਜਾਂ ਕੋਈ ਲੀਡਰ ਕੋਈ ਆ ਕੇ ਇਹਦੀ ਸਾਰ ਲੈਂਦਾ ਹੋਵੇ?
ਨਹੀਂ ਭਾਜੀ, ਕੋਈ ਵੀ ਨਹੀਂ, ਅੱਜ ਤੱਕ ਤਾਂ ਕੋਈ ਵੀ ਨਹੀਂ ਦੇਖਿਆ ਜੀ ਲੈਣ ਵਾਲਾ। ਜਦੋਂ ਵੋਟਾਂ ਆਉਂਦੀਆਂ ਉਦੋਂ ਕੋਈ ਨਾ ਕੋਈ ਆ ਜਾਂਦੇ ਆ। ਪਿੱਛੇ ਜਿਹੇ ਸੜਕ ਬਣਾਈ ਆ, ਉਦੋਂ ਵੀ ਇੱਦਾਂ ਹੀ ਬਣਾ ਦਿੱਤੀ ਸੀ, ਬਾਅਦ 'ਚੋਂ ਲੋਕਾਂ ਨੇ ਰੌਲਾ ਪਾਇਆ, ਫਿਰ ਦੁਬਾਰਾ ਇਹਨਾਂ ਨੇ ਬਣਾਈ, ਕਿਉਂਕਿ ਬਿਨਾਂ ਮਿੱਟੀ ਸਾਫ਼ ਕੀਤੇ ਬਣਾਉਂਦੇ ਪਏ ਸੀ।
ਹੂੰ। ਅੱਛਾ।
ਤੇ ਹੁਣ ਵੀ ਤੁਸੀਂ ਦੇਖ ਲਓ ਵੀ ਸਾਰਾ ਤੁਹਾਡੇ ਸਾਹਮਣੇ ਹੀ ਹੈ ਜੀ, ਕੋਈ ਸਫਾਈ ਨਹੀਂ ਹੈਗੀ ਕਿਸੇ ਤਰੀਕੇ ਦੀ, ਸਾਰਾ ਪੁਲ ਟੁੱਟਿਆ ਪਿਆ ਜੀ। ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਹਾਦਸਾ ਹੋ ਸਕਦਾ ਜੀ ਇੱਥੇ।
ਭਾਰੀ ਵਾਹਨ ਵੀ ਲੰਘਦੇ ਆ ਇੱਥੋਂ?
ਭਾਜੀ, ਭਾਰੀ ਵਾਹਨ ਵੀ ਇੱਥੋਂ ਲੰਘਦੇ ਆ, ਹਾਲਾਂਕਿ ਭਾਰੀ ਵਾਹਨ ਲੰਘਣ ਦੀ ਜਗ੍ਹਾ ਵੀ ਨਹੀਂ ਹੈਗੀ। ਤੁਸੀਂ ਦੇਖੋ ਵੀ ਦੋ ਗੱਡੀਆਂ ਵੀ ਲੰਘ ਨਹੀਂ ਸਕਦੀਆਂ ਹੈਗੀਆਂ, ਤੇ ਜੇ ਇੱਕ ਗੱਡੀ ਹੋਵੇ ਤਾਂ ਮੋਟਰਸਾਈਕਲ ਵੀ ਬੜਾ ਮੁਸ਼ਕਲ ਲੰਘਦਾ, ਇੰਨਾ ਪਤਲਾ ਇਹ ਪੁਲ ਆ।
ਹੂੰ।
ਪਰ ਫਿਰ ਵੀ ਭਾਰੀ ਵਾਹਨ ਇੱਥੇ ਰੋਕੇ ਨਹੀਂ ਜਾਂਦੇ, ਭਾਰੀ ਵਾਹਨ ਵੀ ਲੰਘਦੇ ਰਹਿੰਦੇ ਆ ਜੀ।
ਕੀ ਮੰਗ ਕਰਦੇ ਹੋ ਹੁਣ?
ਭਾਜੀ, ਮੰਗ ਤਾਂ ਇਹੀ ਆ ਵੀ ਇਹ ਜਿਹੜਾ ਪੁਲ ਆ ਇਹਨੂੰ ਖੁੱਲ੍ਹਾ ਕੀਤਾ ਜਾਵੇ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।